ਦੀਨ ਦੁਨੀਆ ਦੇ ਮਾਲਕ ਨਿਰੰਕਾਰ ਸਰੂਪ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਇਹਨਾਂ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਗੁਰੂ ਸਵਾਰਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਕਾ ਨਨਕਾਣਾ ਸਾਹਿਬ ਦਾ ਇਤਿਹਾਸਕ ਦਿਹਾੜਾ ਹੈ ਔਰ ਇਹ ਸਾਕਾ ਐਸਾ ਹੈ ਜਿਸ ਨੂੰ ਪੜ੍ਹ ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਮੈਂ ਆਪਣੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਾਂਗਾ ਸਮੁੱਚੀ ਸੰਗਤ ਦੇ ਚਰਨਾਂ ਵਿੱਚ। ਜਦੋਂ ਵੀ ਕੋਈ ਇਤਿਹਾਸਕ ਘਟਨਾ ਵਾਪਰਦੀ ਹੈ, ਉਹਦੇ ਤਿੰਨ ਪੱਖ ਹੁੰਦੇ ਨੇ ਮੁੱਖ ਤੌਰ ਤੇ। ਇਹ ਸਾਕਾ ਕਿਉਂ ਵਾਪਰਿਆ? ਇਹ ਵੱਡਾ ਇੱਕ ਸਵਾਲ ਹੈ। ਇਹ ਸਾਕਾ ਕਿਉਂ ਵਾਪਰਿਆ? ਦੂਸਰਾ ਪੱਖ ਹੈ ਕਿਸ ਤਰ੍ਹਾਂ ਵਾਪਰਿਆ। ਤੀਸਰਾ ਪੱਖ ਹੈ ਵੀ ਸਾਨੂੰ ਸੇਧ ਕੀ ਇਹਦੇ ਵਿੱਚੋਂ। ਤੁਸੀਂ ਨਾ ਭਾਈ ਸਾਹਿਬ ਨੇ ਗੱਲ ਵਿਚਾਰ ਆਪਣੇ ਸਾਂਝੇ ਕਰ ਰਹੇ ਸਨ। ਅੰਗਰੇਜ਼ਾਂ ਨੇ 100 ਸਾਲ ਰਾਜ ਕੀਤਾ ਪੰਜਾਬ ਦੀ ਧਰਤੀ ਤੇ। ਉਹ ਬੜੇ ਸਿਆਣੇ ਸਨ, ਬੜੇ ਸੁਘੜ ਸੀ ਉਹ। ਐਵੇਂ ਥੋੜ੍ਹੀ ਸ਼ਬਦ ਕਿਹਾ ਗਿਆ ਉਹਨਾਂ ਬਾਬਤ ਵੀ ਉਹਨਾਂ ਦਾ ਜਿਹੜਾ ਰਾਜ ਸੀ, ਉਹਨਾਂ ਦੇ ਰਾਜ 'ਚ ਸੂਰਜ ਛਿਪਦਾ ਨਹੀਂ ਸੀ। ਐਡਾ ਬੜਾ ਰਾਜ ਸੀ ਉਹਨਾਂ ਦਾ। America, England, Canada, Australia, New Zealand, ਇਹ ਸਾਰੇ ਦੇਸ਼ਾਂ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਇੰਗਲੈਂਡ ਹੈ ਕਿੰਨਾ ਛੋਟਾ ਜਿਹਾ ਇੰਗਲੈਂਡ ਹੈ। ਜਦੋਂ ਦਿੱਲੀ ਤੇ ਕਾਬਜ਼ ਹੋ ਗਏ ਅੰਗਰੇਜ਼, ਉਹ ਬੜੇ ਰੀਝ ਨਾਲ ਤੱਕਿਆ ਉਹਨਾਂ ਨੇ ਇਤਿਹਾਸ ਨੂੰ ਕਿ ਹਿੰਦੁਸਤਾਨ ਦੀ ਧਰਤੀ ਤੇ ਸਰਜ਼ਮੀਨ ਦੇ ਉੱਤੇ ਮੁਗਲ ਹਕੂਮਤ ਨੇ ਬਹੁਤ ਲੰਮਾ ਸਮਾਂ ਰਾਜ ਕੀਤਾ। ਬਾਬਰ ਤੋਂ ਆਰੰਭ ਹੁੰਦਾ ਜੀ ਤੇ ਬਹਾਦਰ ਸ਼ਾਹ ਤੱਕ ਗੱਲ ਚਲੀ ਜਾਂਦੀ ਹੈ। ਬਹੁਤ ਲੰਮਾ ਸਮਾਂ ਰਾਜ ਕੀਤਾ ਔਰ ਐਡੀ ਵੱਡੀ ਸਲਤਨਤ, ਉਹਦੀ ਜੜ੍ਹਾਂ ਪੁੱਟਣ ਵਾਲਾ ਕੌਣ ਹੈ, ਉਹਨੂੰ ਖਤਮ ਕਰਨ ਵਾਲਾ ਕੌਣ ਹੈ? ਜਵਾਬ ਕੀ ਮਿਲਿਆ ਕਿ ਗੁਰੂ ਕਾ ਖਾਲਸਾ ਹੈ। ਹੁਣ ਸਵਾਲ ਬਹੁਤ ਵੱਡਾ ਸੀ। ਇੱਕ ਪਾਸੇ ਐਡਾ ਵੱਡਾ ਰਾਜ ਹੈ, ਵੱਡੇ ਵੱਡੇ ਕਿਲੇ ਨੇ, ਧਨ ਦੌਲਤ ਹੈ, ਲਾਹੋ ਲਸ਼ਕਰ ਹੈ, ਬਹੁਤ ਕੁਝ ਹੈ। ਉਹ ਬੜੇ ਹੈਰਾਨ ਹੋਏ ਵੀ ਇੱਕ ਪਾਸੇ ਐਡਾ ਵੱਡਾ ਤਾਮ ਜਾਮ ਮੁਗਲ ਹਕੂਮਤ ਦਾ, ਔਰ ਇੱਕ ਪਾਸੇ ਦੂਜੇ ਪਾਸੇ ਬਿਲਕੁਲ ਸਧਾਰਨ ਜਿਹੇ ਬੰਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਈ ਵੱਡੇ ਵਡੇਰੇ ਕੋਈ ਰਾਜੇ ਮਹਾਰਾਜੇ ਥੋੜ੍ਹੀ ਸੀ, ਸਧਾਰਨ ਲੋਕ ਸਨ, ਖੇਤੀਬਾੜੀ ਕਰਨ ਵਾਲੇ, ਕਿਰਸਾਨੀ ਕਰਨ ਵਾਲੇ, ਸਧਾਰਨ ਬੰਦੇ। ਔਰ ਮਿਸਟਰ ਮਰੇ ਇਸ ਬਾਬਤ ਜਾਂਚ ਪੜਤਾਲ ਕਰਦਾ। ਉਹ ਕਹਿੰਦਾ ਵੀ ਉਹ ਕਿਹੜੀ ਤਾਕਤ ਹੈ ਸਿੱਖਾਂ ਦੇ ਕੋਲ? ਨਾ ਇਹਨਾਂ ਕੋਲ ਕਿਲ੍ਹਾ ਸੀ ਕੋਈ, ਨਾ ਇਹਨਾਂ ਕੋਲ ਬਹੁਤ ਵੱਡਾ ਕੋਈ ਲੌ ਲਸ਼ਕਰ ਸੀ, ਨਾ ਇਹਨਾਂ ਦੇ ਕੋਲ ਕੋਈ ਬਹੁਤ ਵੱਡੀ ਸ਼ਕਤੀ ਸੀ, ਧਨ ਪਦਾਰਥ ਸੀ। ਇਹ ਸਧਾਰਨ ਜਿਹੇ ਬੰਦੇ ਉੱਠਦੇ ਨੇ ਤੇ ਸਧਾਰਨ ਜਿਹੇ ਬੰਦੇ ਉੱਠ ਕੇ ਏਡੇ ਵੱਡੇ ਤਾਮ ਝਾਮ ਨੂੰ ਖਤਮ ਕਰ ਦਿੰਦੇ ਨੇ, ਮੁਗਲ ਹਕੂਮਤ ਨੂੰ ਤਹਿਸ ਨਹਿਸ ਕਰ ਦਿੰਦੇ ਨੇ। ਉਹ ਕਹਿੰਦਾ ਕਿੱਥੋਂ ਤਾਕਤ ਮਿਲਦੀ ਹੈ? ਮਿਸਟਰ ਮਰੇ ਨੇ ਪੁੱਛਿਆ ਜਦੋਂ, ਤੇ ਜਵਾਬ ਮਿਲਿਆ ਵੀ ਸਿੱਖਾਂ ਨੂੰ ਤਾਕਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਚੋਂ ਮਿਲਦੀ ਹੈ। ਇਹ ਗੁਰਧਾਮਾਂ ਚੋਂ ਉਹਨਾਂ ਨੂੰ ਤਾਕਤ ਪ੍ਰਾਪਤ ਹੁੰਦੀ ਹੈ। ਅੰਗਰੇਜ਼ ਇਸ ਗੱਲ ਨੂੰ ਭਲੀ ਭਾਂਤ ਸਮਝ ਗਿਆ। ਤੁਸੀਂ ਅੰਗਰੇਜ਼ ਹਕੂਮਤ ਦਾ 200 ਸਾਲ ਦਾ ਰਾਜ ਹੈ ਲਗਭਗ ਹਿੰਦੁਸਤਾਨ ਦੀ ਧਰਤੀ ਤੇ, ਇਤਿਹਾਸ ਪੜ੍ਹ ਕੇ ਵੇਖਿਓ ਕਦੇ ਤੁਸੀਂ, ਕਦੇ ਕਿਸੇ ਮਸਜਿਦ ਨੂੰ ਆਜ਼ਾਦ ਕਰਾਉਣ ਵਾਸਤੇ ਅੰਗਰੇਜ਼ ਹਕੂਮਤ ਦੇ ਸਮੇਂ ਕਿਸੇ ਨੇ ਮੋਰਚਾ ਨਹੀਂ ਲਾਇਆ, ਮੁਗਲਾਂ ਨੇ, ਮੁਸਲਮਾਨਾਂ ਨੇ। ਕਿਸੇ ਮੰਦਰ ਨੂੰ ਆਜ਼ਾਦ ਕਰਾਉਣ ਵਾਸਤੇ ਕੋਈ ਹਿੰਦੂਆਂ ਨੇ ਮੋਰਚਾ ਨਹੀਂ ਲਾਇਆ। ਪਰ ਸਿੱਖਾਂ ਨੂੰ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਵੱਡੇ ਮੋਰਚੇ ਲਾਉਣੇ ਪੈਂਦੇ ਨੇ। ਗੁਰੂ ਕੀ ਬਾਗ ਦਾ ਮੋਰਚਾ ਹੈ, ਜੈਤੋ ਦਾ ਮੋਰਚਾ ਹੈ, ਹਾਂਜੀ, ਚਾਬੀਆਂ ਦਾ ਮੋਰਚਾ ਹੈ। ਇਹ ਮੋਰਚੇ ਕਿਉਂ ਲਾਉਣੇ ਪਏ? ਮੈਂ ਜੀ ਬੇਨਤੀ ਕਰ ਰਿਹਾ ਸਾਂ, ਅੰਗਰੇਜ਼ ਹਕੂਮਤ ਇਸ ਗੱਲ ਨੂੰ ਭਲੀ ਭਾਂਤ ਜਾਣਦੀ ਸੀ, ਜਿਹੜਾ ਸਿੱਖੀ ਦਾ ਸੋਮਾ ਹੈ ਉਹ ਸਿੱਖ ਦਾ ਗੁਰਧਾਮ ਹੈ। ਜੇ ਗੁਰਧਾਮਾਂ ਤੇ ਆਪਾਂ ਅਸਿੱਧੇ ਰੂਪ ਦੇ ਵਿੱਚ, ਸਿੱਧੇ ਨਹੀਂ, ਸਾਹਮਣੇ ਮਹੰਤ ਹੋਣਗੇ, ਅਸੀਂ ਉਹਨਾਂ ਦੇ ਪਿੱਠ ਪਿੱਛੇ ਖੜੇ ਹੋਵਾਂਗੇ। ਜੇ ਗੁਰਧਾਮਾਂ ਦੇ ਉੱਤੇ ਸਿੱਖਾਂ ਅੰਗਰੇਜ਼ਾਂ ਦਾ ਕੰਟਰੋਲ ਰਹੇਗਾ, ਉਸ ਨੂੰ ਸਮਝ ਗਏ ਸੀ ਵੀ ਹਿੰਦੁਸਤਾਨ ਦੀ ਧਰਤੀ ਤੇ ਮੁਗਲ ਅੰਗਰੇਜ਼ ਹਕੂਮਤ ਨੂੰ ਖਤਮ ਨਹੀਂ ਕੋਈ ਕਰ ਸਕਦਾ, ਪਰ ਜੇ ਖਤਰਾ ਹੈ ਤੇ ਕੇਵਲ ਸਿੱਖ ਕੌਮ ਦੇ ਕੋਲ ਹੈ। ਇਸ ਲਈ ਤੁਸੀਂ ਜਦੋਂ ਇਤਿਹਾਸ ਪੜ੍ਹੋ ਤੇ ਲਗਭਗ 90% ਕੁਰਬਾਨੀਆਂ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਦੀਆਂ ਨੇ, 90%। ਤੇ ਗਿਣਤੀ ਕਿੰਨੀ ਹੈ? 2%। ਅੰਗਰੇਜ਼ਾਂ ਨੇ ਇਸ ਗੱਲ ਨੂੰ ਸਮਝ ਲਿਆ, ਇਸ ਲਈ ਅੰਗਰੇਜ਼ਾਂ ਨੇ ਅਸਿੱਧੇ ਰੂਪ ਦੇ ਵਿੱਚ ਗੁਰਧਾਮਾਂ ਨੂੰ ਆਪਣੇ ਹੱਥਾਂ 'ਚ ਲਿਆ ਔਰ ਮਹੰਤਾਂ ਦੀ ਪਿੱਠ ਪਿੱਛੇ ਖੜ ਗਏ, ਮਹੰਤਾਂ ਦੀ ਪਿੱਠ ਪਿੱਛੇ। ਦੂਸਰਾ ਪੱਖ, ਕਿਉਂਕਿ ਜੇ ਗੁਰਧਾਮ, ਮੈਂ ਇੱਕ ਬੇਨਤੀ ਕਰਦਾ ਨਾਮ ਕਰਕੇ, ਅਸੀਂ ਜਦੋਂ ਅਰਦਾਸ ਕਰਦੇ ਹਾਂ ਨਾ, ਇੱਕ ਸ਼ਬਦ ਵਰਤਦੇ ਹਾਂ, ਗੁਰਦੁਆਰੇ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਦਿੱਤੀਆਂ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਤੇ ਗੁਰਧਾਮਾਂ ਦੀ ਸੇਵਾ ਸੰਭਾਲ ਦਾ ਅਰਥ ਕੀ ਭਲਾ? ਬਿਲਡਿੰਗਾਂ ਬਣਾ ਦੇਣੀਆਂ? ਨਾ। ਦੇਖੋ, ਇੱਕ ਮੈਂ ਬੇਨਤੀ ਕਰਾਂ, ਇੱਕ ਸ਼ਬਦ ਬੜਾ ਸੌਖਾ ਜਿਹਾ, ਗੱਲ ਸੌਖੀ ਸਮਝ ਲੱਗਦੀ। ਅਸੀਂ ਆਮ ਇੱਕ ਸ਼ਬਦ ਵਰਤਦੇ ਪੇਂਡੂ ਭਾਸ਼ਾ ਵਿੱਚ, ਪਿੰਡਾਂ ਵਿੱਚ, ਵੀ ਇਸ ਬੰਦੇ ਨੇ ਆਪਣੇ ਘਰ ਨੂੰ ਸੰਭਾਲ ਕੇ ਰੱਖਿਆ। ਸ਼ਬਦ ਵਰਤਣਾ ਵੀ ਇਸ ਬੰਦੇ ਨੇ ਆਪਣੇ ਘਰ ਨੂੰ ਸੰਭਾਲ ਕੇ ਰੱਖਿਆ। ਘਰ ਨੂੰ ਸੰਭਾਲਣ ਦਾ ਅਰਥ ਕੀ ਹੈ? ਜਿਹੜੇ ਘਰਾਂ 'ਚ ਆਪਾਂ ਅੱਜ ਰਹਿ ਰਹੇ ਹਾਂ, ਕੀ ਸਾਡੇ ਬਜ਼ੁਰਗ ਇਹਨਾਂ ਘਰਾਂ 'ਚ ਰਹਿੰਦੇ ਸੀ? ਨਹੀਂ, ਉਹ ਘਰ ਹੋਰ ਤਰ੍ਹਾਂ ਦੇ ਸੀ। ਆਪਾਂ ਤੋੜ ਭੰਨ ਕੇ ਨਵੇਂ ਬਣਾ ਲਏ। ਜਿਹੜੇ ਘਰਾਂ 'ਚ ਅੱਜ ਆਪਾਂ ਰਹਿ ਰਹੇ ਹਾਂ, ਸਾਡੇ ਆਉਣ ਵਾਲੇ ਬੱਚੇ ਨੂੰ ਢਾਹ ਢੂਹ ਕੇ ਹੋਰ ਤਰ੍ਹਾਂ ਬਣਾ ਲੈਣੇ। ਘਰ ਤੇ ਬਣਦੇ ਢਹਿੰਦੇ ਨਹੀਂ ਨਾ। ਜੋ ਅੱਜ ਸਾਡੇ ਪਿੰਡ ਦਾ ਨਕਸ਼ਾ ਹੈ ਕਿ 50 ਸਾਲ 60 ਸਾਲ ਇਸ ਤਰ੍ਹਾਂ ਦੇ ਘਰ ਸੀ? ਨਹੀਂ, ਘਰ ਹੋਰ ਤਰ੍ਹਾਂ ਦੇ ਸੀ। ਘਰ ਨੂੰ ਸੰਭਾਲ ਕੇ ਰੱਖਣ ਦਾ ਅਰਥ ਕੀ ਹੈ? ਇਹ ਬੜਾ ਗਹਿਰਾ ਸ਼ਬਦ ਹੈ ਜੀ। ਇਸ ਬੰਦੇ ਨੇ ਆਪਣੇ ਘਰ ਨੂੰ ਸੰਭਾਲ ਕੇ ਰੱਖਿਆ ਭਾਈ, ਕੀ ਉਹਨੇ ਬਜ਼ੁਰਗਾਂ ਵਾਲਾ ਘਰ ਸਾਂਭ ਕੇ ਰੱਖਿਆ? ਨਹੀਂ। ਇਹਦਾ ਅਰਥ ਕੀ ਹੈ ਵੀ ਫਲਾਣੇ ਬੰਦੇ ਨੇ ਨਾ ਆਪਣੇ ਪਰਿਵਾਰ ਨੂੰ ਸਮੇਂ ਦਾ ਹਾਣੀ ਬਣਾਇਆ। ਘਰ ਦੀ ਸੰਭਾਲ ਦਾ ਅਰਥ ਕੀ ਹੈ ਵੀ ਪਰਿਵਾਰ ਨੂੰ ਸਮੇਂ ਦਾ ਹਾਣੀ ਬਣਾਇਆ, ਹਰ ਪੱਖੋਂ ਉਹਨੂੰ ਤਿਆਰ ਕੀਤਾ। ਮੇਰੀ ਬੇਨਤੀ ਕਰ ਰਿਹਾ ਸੀ। ਇੱਕ ਪੱਖ ਇਹ ਹੋ ਗਿਆ ਵੀ ਜਿਹੜੇ ਗੁਰਧਾਮ ਨੇ ਉਹ ਸਿੱਖ ਦੀ ਜਿੰਦ ਜਾਨ ਨੇ, ਦੂਜਾ ਪੱਖ। ਹੁਣ ਇਹਨਾਂ ਮਹੰਤਾਂ ਨੇ ਜੋ ਕੁਕਰਮ ਕੀਤੇ ਨੇ ਨਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਰਮ ਸੇਵਕ ਸੀ, ਜੋ ਰਾਏ ਭੋਏ ਤਲਵੰਡੀ ਦਾ ਮਾਲਕ ਸੀ, ਰਾਏ ਬੁਲਾਰ। 1500 ਮੁਰੱਬੇ ਜ਼ਮੀਨ ਸੀ, 1500 ਮੁਰੱਬੇ, ਇੱਕ ਮੁਰੱਬੇ 'ਚ 25 ਕਿੱਲੇ ਪੈਲੀ ਹੁੰਦੀ ਹੈ। ਤੇ ਤੁਸੀਂ ਆਪੇ ਅੰਦਾਜ਼ਾ ਲਾਇਓ, ਰਾਏ ਬੁਲਾਰ ਇੱਕ ਮੁਸਲਮਾਨ ਹੈ, ਉਹਨੇ ਅੱਧੀ ਜ਼ਮੀਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਂ ਕਰ ਦਿੱਤੀ। 750 ਮੁਰੱਬਾ ਨਨਕਾਣਾ ਸਾਹਿਬ ਦੇ ਨਾਂ ਦੇ ਉੱਤੇ, ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਜ਼ਮੀਨ ਕਰ ਦਿੱਤੀ ਉਹਨੇ। ਹੁਣ ਮਹੰਤਾਂ ਨੇ ਉੱਥੇ ਜੋ ਕੁਕਰਮ ਕੀਤੇ ਨੇ, ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੋਵੇ, ਉੱਥੇ ਧੀਆਂ ਦੀ ਬੇਪਤੀ ਹੋਵੇ, ਉੱਥੇ ਕੰਜਰੀਆਂ ਦਾ ਮੁਜਰਾ ਹੋਵੇ, ਉੱਥੇ ਸ਼ਰਾਬ ਕੱਢੀ ਜਾਏ, ਉੱਥੇ ਹਰ ਪ੍ਰਕਾਰ ਦਾ ਮਾੜਾ ਕੁਕਰਮ ਕੀਤਾ ਜਾਏ, ਕੀ ਗੁਰੂ ਕਾ ਸਿੱਖ ਬਰਦਾਸ਼ਤ ਕਰੇਗਾ?
ਭਾਈ ਲਛਮਣ ਸਿੰਘ ਧਾਰੋਵਾਲੀ ਕਮਾਲ ਦਾ ਯੋਧਾ ਸੀ। ਪਿੰਡ ਪਿੰਡ ਜਾਂਦਾ, ਤਕਰੀਰ ਕਰਦਾ, ਸੰਗਤ ਨੂੰ ਸੰਬੋਧਨ ਹੁੰਦਾ, ਉਹ ਗੁਰੂ ਕੇ ਪਿਆਰ ਵਾਲਿਓ, ਤੁਹਾਡੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਪਾਪੀ ਮਹੰਤ ਇੱਕ ਕੁਕਰਮ ਕਰਦਾ ਪਿਆ। ਅਖੀਰ 'ਚ ਇੱਕ ਸ਼ਬਦ ਕਹਿੰਦਾ ਬੜੇ ਕਮਾਲ ਦਾ, ਜਿਸ ਸਿੱਖ ਨੂੰ ਚਾਅ ਹੋਵੇ, ਜਿਸ ਸਿੱਖ ਨੂੰ ਚਾਅ ਹੋਵੇ ਆਪਣੇ ਖੂਨ ਦੇ ਨਾਲ ਪਾਪੀ ਮਹੰਤ ਵੱਲੋਂ ਉਹ ਲਾਏ ਦਾਗਾਂ ਨੂੰ ਧੋਣ ਵਾਸਤੇ ਉਹ ਆਪਣਾ ਨਾਂ ਲਿਖਾ ਦੇ। ਭਾਵ ਜਿਸ ਸਿੱਖ ਅੰਦਰ ਚਾਅ ਹੈ ਸ਼ਹੀਦ ਹੋਣ ਦਾ, ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਦਾ, ਉਹ ਉੱਠ ਕੇ ਆਪਣਾ ਨਾਂ ਲਿਖਾਓ ਭਾਈ। ਧੰਨ ਸਨ ਯੋਧੇ ਜਿਹੜੇ ਕਹਿੰਦੇ ਭਾਈ ਸਾਡਾ ਨਾਂ ਲਿਖੋ। ਕਾਹਦੇ ਵਾਸਤੇ ਭਲਾ ਜੀ? ਸ਼ਹੀਦ ਹੋਣ ਵਾਸਤੇ। ਜਿਹੜੇ ਜ਼ਿਕਰ ਕਰ ਰਹੇ ਸਨ ਭਾਈ ਸਾਹਿਬ ਜੀ, ਭਾਈ ਮੰਗਲ ਸਿੰਘ ਕਿਰਪਾਨ ਬਹਾਦਰ, ਇਹ ਅਨਾਥ ਸੀ, ਇਹਦਾ ਮਾਂ ਬਾਪ ਚੜ੍ਹਾਈ ਕਰ ਗਏ ਸਨ। ਦੀਵਾਨ ਸਜਾ ਕਿਤੇ ਭਾਈ ਲਛਮਣ ਸਿੰਘ ਸਟੇਜ ਸਕੱਤਰ ਸੇਵਾ ਨਿਭਾ ਰਹੇ। ਇਹਨੂੰ ਸ਼ਬਦ ਪੜ੍ਹਨ ਦੀ ਬੜਾ ਇਹਨੂੰ ਸ਼ੌਂਕ ਸੀ ਭਾਈ ਮੰਗਲ ਸਿੰਘ ਨੂੰ। ਬੜੀ ਲੈਅ 'ਚ ਇਹਨੇ ਸ਼ਬਦ ਗਾਉਣਾ, ਬੜੀ ਲੈਅ 'ਚ ਇਹਨੇ ਕਵਿਤਾ ਗਾਉਣੀ, ਬੜੀ ਮਿੱਠੀ ਆਵਾਜ਼ ਵਿੱਚ। ਇਹ ਸਟੇਜ ਤੇ ਆਇਆ, ਕਹਿੰਦੇ ਮੈਨੂੰ ਥੋੜਾ 2 ਮਿੰਟ ਦਿਓਗੇ, ਮੈਂ ਸ਼ਬਦ ਬੋਲਣਾ ਜੀ। ਐਡੀ ਪਿਆਰ ਭਰੀ ਆਵਾਜ਼ ਵਿੱਚ ਇੱਕ ਰਸ ਹੋ ਕੇ ਇਹਨੇ ਸ਼ਬਦ ਗਾਇਨ ਕੀਤਾ, ਸਮਾਪਤੀ ਕੀਤੀ, ਫਤਿਹ ਬੁਲਾਈ ਤੇ ਭਾਈ ਲਛਮਣ ਸਿੰਘ ਨੇ ਸ਼ਬਦ ਕੀ ਪਤਾ ਕੀ ਕਹੇ? ਕਹਿੰਦਾ ਧੰਨ ਪੁੱਤਰ ਤੇਰੀ ਮਾਂ, ਧੰਨ ਤੇਰਾ ਪਿਓ, ਜਿਹਨੇ ਤੈਨੂੰ ਇਸ ਯੋਗ ਬਣਾਇਆ। ਇਹ ਰੋ ਪਿਆ ਭਾਈ ਮੰਗਲ ਸਿੰਘ। ਕਹਿੰਦਾ ਪੁੱਤਰ ਰੋਂਦਾ ਕਿਉਂ ਹੈ? ਕਹਿੰਦਾ ਜੀ ਮੇਰੇ ਮਾਂ ਪਿਓ ਨਹੀਂ ਹੈਗੇ ਜੀ, ਮੇਰੇ ਮਾਂ ਪਿਓ ਚੜ੍ਹਾਈ ਕਰ ਗਏ, ਮੈਂ ਅਨਾਥ ਹਾਂ। ਤੇ ਉੱਥੇ ਖੜੇ ਭਾਈ ਲਛਮਣ ਸਿੰਘ ਨੇ ਕਿਹਾ, ਪੁੱਤਰ ਤੂੰ ਮਾਂ ਬਾਪ ਨੂੰ ਭਾਲਦਾ ਤੇ ਮੈਂ ਔਲਾਦ ਨੂੰ ਭਾਲਦਾ। ਭਾਈ ਲਛਮਣ ਸਿੰਘ ਨੇ ਇਸ ਨੂੰ ਮੂੰਹ ਬੋਲਾ ਆਪਣਾ ਪੁੱਤਰ ਬਣਾ ਲਿਆ ਸੀ। ਅਗਲੀ ਮੈਂ ਬੇਨਤੀ ਕਰਾਂ, ਤੁਸੀਂ ਕੋਸ਼ਿਸ਼ ਕਰਿਓ ਕਦੇ, ਇਹ ਕਿਤਾਬ ਤੇ ਬਹੁਤ ਮੋਟੀ ਹੈ, ਜਦੋਂ ਤੁਸੀਂ ਦਰਬਾਰ ਸਾਹਿਬ ਜਾਓ ਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਛੋਟੀ ਜਿਹੀ ਕਿਤਾਬਚਾ, ਉਹਦਾ ਕਿਤਾਬਚੇ ਦਾ ਨਾਮ ਹੈ, ਭੇਟਾ ਰਹਿਤ ਹੈ ਜੀ, ਉਸ ਕਿਤਾਬਚੇ ਦਾ ਨਾਮ ਹੈ ਭਰੋਸੇ ਦਾ ਭਾਂਬੜ, ਸ਼ਹੀਦ ਭਾਈ ਦਰਬਾਰਾ ਸਿੰਘ, ਸ਼ਹੀਦ ਭਾਈ ਦਰਬਾਰਾ ਸਿੰਘ। ਬਹੁਤ ਕਮਾਲ ਹੈ ਜੀ। ਇਹਨਾਂ ਸ਼ਹੀਦਾਂ ਦਾ ਜ਼ਿਕਰ ਬਹੁਤ ਲੰਮਾ ਇਤਿਹਾਸ ਹੈ, ਮੈਂ ਗੱਲ ਸੰਖੇਪ ਜਿਹੀ ਕਰਾਂ। ਇਹਨਾਂ ਸ਼ਹੀਦਾਂ ਦਾ ਜਦੋਂ ਭਾਈ ਲਛਮਣ ਸਿੰਘ ਥਾਂ ਪਰ ਥਾਂ ਜਾਂਦੇ, ਪਿੰਡ ਪਿੰਡ ਜਾਂਦੇ, ਸਿੰਘ ਆਪਣਾ ਸ਼ਹੀਦ ਹੋਣ ਵਾਸਤੇ ਨਾਂ ਲਿਖਾਉਂਦੇ, ਤੇ ਭਾਈ ਕੇਹਰ ਸਿੰਘ ਦੇ ਨਗਰ ਵੀ ਆਇਆ ਭਾਈ ਲਛਮਣ ਸਿੰਘ, ਇਹਨੇ ਵੀ ਆਪਣਾ ਨਾਂ ਲਿਖਾ ਦਿੱਤਾ ਵੀ ਮੇਰਾ ਨਾਂ ਤੁਸੀਂ ਲਿਖੋ ਜੀ। ਹੁਣ ਭਾਈ ਕੇਹਰ ਸਿੰਘ ਕਿਹੜਾ ਯੋਧਾ ਸੀ, ਆ ਜਰਗ ਲੁਧਿਆਣੇ ਨੇੜੇ ਪਿੰਡ ਦਾ, ਪਰ ਫੌਜ 'ਚ ਭਰਤੀ ਹੋ ਗਿਆ।
ਉਸ ਪਾਸੇ ਨਹਿਰਾਂ ਸਨ, ਨਨਕਾਣਾ ਸਾਹਿਬ ਵਾਲੇ ਪਾਸੇ ਅੰਗਰੇਜ਼ਾਂ ਨੇ ਕੱਢੀਆਂ ਸਨ, ਜ਼ਮੀਨ ਬੜੀ ਜ਼ਰਖੇਜ਼ ਸੀ। ਇਹ ਜਰਗ ਛੱਡ ਕੇ ਤੇ ਉਸ ਪਾਸੇ ਬਾਹਰ ਦੇ ਇਲਾਕੇ ਚਲੇ ਗਏ ਸਨ। ਕਿਹੜਾ ਯੋਧਾ ਸੀ ਇਹ, ਫੌਜ ਭਰਤੀ ਹੋ ਗਿਆ ਭਾਈ ਕੇਹਰ ਸਿੰਘ। ਇਹਦੀ ਪਲਟਨ ਚਲੀ ਗਈ ਅਸਾਮ ਦੇ ਵਿੱਚ। ਗੋਰਾ ਅਫਸਰ ਇਹਨੂੰ ਲੈ ਗਿਆ ਜੰਗਲ 'ਚ ਸ਼ਿਕਾਰ ਖੇਡਣ ਵਾਸਤੇ। ਜਦੋਂ ਜੰਗਲ 'ਚ ਸ਼ਿਕਾਰ ਖੇਡਣ ਗਏ, ਮੋਢੇ ਤੇ ਬੰਦੂਕ ਟੰਗੀ ਹੈ, ਹੱਥ 'ਚ ਨੇਜਾ ਫੜਿਆ। ਅੰਗਰੇਜ਼ ਅਫਸਰ ਦਰਖਤ ਤੇ ਚੜ੍ਹ ਗਿਆ ਸ਼ਿਕਾਰ ਖੇਡਣ ਵਾਸਤੇ ਤੇ ਭਾਈ ਕੇਹਰ ਸਿੰਘ ਥੱਲੇ ਖੜਾ ਤੇ ਅਚਨਚੇਤ ਇੱਕ ਸ਼ੇਰ ਸਾਹਮਣੇ ਆ ਕੇ ਖੜਾ ਹੋ ਗਿਆ ਭਾਈ ਕੇਹਰ ਸਿੰਘ ਦੇ। ਤੁਸੀਂ ਅੰਦਾਜ਼ਾ ਲਓ ਵੀ ਕਿਹੜਾ ਜਿਗਰਾ ਹੋਏਗਾ ਕੇਹਰ ਸਿੰਘ ਦਾ। ਸਾਹਮਣੇ ਸ਼ੇਰ ਖੜਾ, ਸਾਡੇ ਸਾਹਮਣੇ ਕੁੱਤਾ ਆ ਜੇ ਤੇ ਬੰਦਾ ਡਰਦਾ ਜੇ, ਘਬਰਾ ਜਾਂਦਾ ਬੰਦਾ। ਤੇ ਅੰਗਰੇਜ਼ ਨੇ ਕਿਹਾ ਵੀ ਕੇਹਰ ਸਿੰਘ, ਛੇਤੀ ਫੁਰਤੀ ਮਾਰ ਕੇ ਦਰਖਤ ਤੇ ਚੜ੍ਹ ਜਾ। ਤੇ ਭਾਈ ਕੇਹਰ ਸਿੰਘ ਕਹਿੰਦਾ, ਜਿਹਨਾਂ ਕੋਲ ਖੜਾ ਨਾ, ਇਹ ਦਰਖਤ ਤੇ ਚੜ੍ਹਨਾ ਤੇ ਬੜੀ ਦੂਰ ਦੀ ਗੱਲ ਹੈ, ਇਹਨੇ ਮੈਨੂੰ ਮੋਢੇ ਤੇ ਬੰਦੂਕ ਨਹੀਂ ਲਾਹੁਣ ਦੇਣੀ, ਕੋਲ ਹੀ ਨਾ ਖੜਾ। ਅਜੇ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਸ਼ੇਰ ਨੇ ਪੂਰਾ ਜਬਾੜਾ ਖੋਲ੍ਹ ਕੇ ਛਾਲ ਮਾਰੀ ਭਾਈ ਕੇਹਰ ਸਿੰਘ ਨੂੰ ਖਾਣ ਵਾਸਤੇ ਵੀ ਸ਼ਿਕਾਰ ਬਣਾ ਜਾ ਇਹਨੂੰ ਆਪਣਾ ਮੈਂ। ਤੇ ਕਿਹੜਾ ਜਿਗਰਾ ਹੋਏਗਾ ਭਾਈ ਕੇਹਰ ਸਿੰਘ ਦਾ, ਨੇਜਾ ਸੀ ਹੱਥ 'ਚ। ਜਦੋਂ ਸ਼ੇਰ ਨੇ ਜਬਾੜਾ ਖੋਲ੍ਹਿਆ ਤੇ ਭਾਈ ਕੇਹਰ ਸਿੰਘ ਨੇ ਨੇਜਾ ਸਿੱਧਾ ਸ਼ੇਰ ਦੇ ਮੂੰਹ 'ਚ ਪਾ ਦਿੱਤਾ ਤੇ ਪਿਛਲਾ ਪਾਸਾ ਧਰਤੀ ਨੱਪ ਲਿਆ, ਲਾ ਲਿਆ। ਹੁਣ ਜਾਨਵਰ ਉਹਨੇ ਬੇਤਹਾਸ਼ਾ ਜ਼ੋਰ ਲਾਇਆ, ਸ਼ੇਰ ਨੇ ਜਬਾੜੇ 'ਚ ਮੂੰਹ ਨੇਜਾ ਵਾੜਿਆ, ਪਿਛਲਾ ਪਾਸਾ ਧਰਤੀ ਤੇ ਲਾਇਆ ਤੇ ਨੇਜਾ ਸ਼ੇਰ ਦੇ ਗਿੱਚੀ ਨੂੰ ਪਾੜਦਾ ਆਰ ਪਾਰ ਹੋ ਗਿਆ। ਅੰਗਰੇਜ਼ ਅਫਸਰ ਹੇਠਾਂ ਉਤਰਿਆ, ਕਹਿੰਦਾ ਵਾਹ, ਕਹਿੰਦਾ ਤੇਰਾ ਨਾਂ ਕੱਲਾ ਸ਼ੇਰ ਨਹੀਂ, ਬਾਕੀ ਤੂੰ ਕੇਹਰ ਹੈਗਾ, ਸ਼ੇਰ ਹੈਗਾ। ਕੇਹਰ ਦਾ ਵੀ ਸ਼ੇਰ ਹੁੰਦਾ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਇਹਦੇ ਘਰੇ ਪੁੱਤ ਪੈਦਾ ਹੋਇਆ, ਉਹਦਾ ਨਾਂ ਰੱਖਿਆ ਦਰਬਾਰਾ ਸਿੰਘ। ਇਹ ਬੜੀ ਗੱਲ ਸਿੱਖਣ ਵਾਲੀ ਗੱਲ ਹੈ ਜੀ। ਦਰਬਾਰਾ ਸਿੰਘ ਅਜੇ ਤੱਕ ਮਹੀਨੇ ਕੁ ਦਾ ਹੋਇਆ, ਇਹਦੀ ਮਾਂ ਚਲਾਣਾ ਕਰ ਗਈ। ਦਾਦੀ ਨੇ ਰੂੰ ਦੀ ਬੱਟੀ ਬਣਾ ਕੇ ਇਹਨੂੰ ਪਾਲਿਆ। ਸੁਰਤ ਸੰਭਾਲੀ ਨਾ ਜਦੋਂ ਭਾਈ ਦਰਬਾਰਾ ਸਿੰਘ ਨੇ, ਤੇ ਦਾਦੀ ਦਾ ਨਾਮ ਹੈ ਮਾਤਾ ਹਰਨਾਮ ਕੌਰ। ਮਾਤਾ ਹਰਨਾਮ ਕੌਰ ਇੰਨੀ ਕੁ ਬੰਦਗੀ ਵਾਲੀ ਰੂਹ ਹੈ, ਉਹ ਆਪਣੇ ਪੋਤੇ ਨੂੰ ਨਾ ਸਾਖੀ ਸੁਣਾਉਂਦੀ ਇਤਿਹਾਸ ਦੀਆਂ, ਗੁਰ ਸਾਖੀਆਂ। ਜਦੋਂ ਸਾਖੀ ਸੁਣਾਉਂਦੀ ਹੈ ਕਿ ਪੁੱਤਰ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਸੀਸ ਉੱਤੇ ਤੱਤੀ ਰੇਤ ਪਾਈ ਗਈ, ਜ਼ਾਲਮਾਂ ਨੇ ਪੁੱਤਰ ਦੇਗ 'ਚ ਉਬਾਲਿਆ। ਬੱਚਾ ਸੀ ਭਾਈ ਦਰਬਾਰਾ ਸਿੰਘ ਤੇ ਤੋਤਲੀ ਜਵਾਬ ਕੇ, ਦਾਦੀ ਮਾਂ, ਫਿਰ ਕੀ ਪੰਜਵੇਂ ਪਾਤਸ਼ਾਹ ਮਹਾਰਾਜ ਮਰ ਗਏ ਸਨ? ਕਹਿੰਦੀ, ਨਹੀਂ ਪੁੱਤ, ਉਹ ਸ਼ਹੀਦ ਹੋ ਗਏ ਸਨ ਤੇ ਸ਼ਹੀਦ ਕਦੇ ਮਰਿਆ ਨਹੀਂ ਕਰਦੇ। ਇਹ ਤੋਤਲੀ ਜ਼ੁਬਾਨ ਚ ਕਹਿੰਦਾ, ਦਾਦੀ ਮਾਂ, ਫਿਰ ਮੈਂ ਵੀ ਸ਼ਹੀਦ ਹੋਵਾਂਗਾ, ਮੈਂ ਵੀ ਸ਼ਹੀਦ ਹੋਵਾਂਗਾ, ਮੈਂ ਮਰਨਾ ਨਹੀਂ ਹੈਗਾ ਜੀ।
ਜਦੋਂ ਸਾਖੀ ਸੁਣਾਉਂਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਜਦੋਂ ਸਾਖੀ ਸੁਣਾਉਂਦੀ ਹੈ ਕਿਵੇਂ ਭਾਈ ਮਤੀ ਦਾਸ ਨੂੰ ਆਰੇ ਨਾਲ ਦੋ ਫਾੜ ਕੀਤਾ ਗਿਆ, ਦੇਗ 'ਚ ਉਬਾਲਿਆ ਗਿਆ, ਭਾਈ ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਜਿਉਂਦੇ ਅੱਗ ਲਾ ਕੇ ਸਾੜਿਆ ਗਿਆ। ਇਹ ਪੁੱਛਦਾ, ਮਾਂ ਫਿਰ ਭਾਈ ਮਤੀ ਦਾਸ ਮਰ ਗਿਆ? ਕਹਿੰਦਾ ਨਾ ਪੁੱਤ, ਉਹ ਸ਼ਹੀਦ ਹੋ ਗਿਆ। ਇਹ ਸਾਖੀ ਸੁਣਾਉਂਦੀ ਸਾਹਿਬਜ਼ਾਦਿਆਂ ਦੀ, ਤੇ ਉਧਰੋਂ ਸੁਨੇਹਾ ਆ ਗਿਆ ਭਾਈ ਲక్ష్ਮਣ ਸਿੰਘ ਹੋਰਾਂ ਦਾ। ਭਾਈ ਸਾਹਿਬ ਜ਼ਿਕਰ ਕਰ ਰਹੇ ਸਨ, ਇਹ ਦਿਨ ਕਿਉਂ ਚੁਣਿਆ ਗਿਆ, 21 ਫਰਵਰੀ ਦਿਨ ਕਿਉਂ ਚੁਣਿਆ ਗਿਆ, ਉਹਦਾ ਕਾਰਨ ਸੀ ਪਿੱਛੇ ਇੱਕ। ਇੱਕ ਤੇ ਜਿਹੜਾ 4 ਮਾਰਚ ਨੂੰ ਪੰਥਕ ਵੱਡਾ ਇਕੱਠ ਹੋਣਾ ਸੀ, ਮਹੰਤ ਨੇ ਪਲਾਨ ਤਿਆਰ ਕੀਤਾ, ਕਿਉਂਕਿ ਗੁਰੂ ਕੇ ਸਿੰਘਾਂ ਨੇ ਵੀ ਆਪਣਾ ਬੰਦਾ ਵਿੱਚ ਰੱਖਿਆ ਸੀ ਅੰਗਰੇਜ਼ ਮਹੰਤ ਦੇ ਅੰਦਰ, ਵੀ ਜੋ ਅੰਦਰ ਦੀ ਖਬਰ ਬਾਹਰ ਆ ਸਕੇ। ਇਹ ਪਲਾਨ ਸੀ ਵੀ 4 ਮਾਰਚ ਨੂੰ ਜਦੋਂ ਵੱਡਾ ਪੰਥਕ ਇਕੱਠ ਹੋਏਗਾ, ਕਿਉਂਕਿ ਸਰਕਾਰ ਨਾਲ ਵਾਲੀ ਸੀ, ਅੰਗਰੇਜ਼ ਹਕੂਮਤ ਨਾਲ ਸੀ। ਉਹਨੇ ਕਿਹਾ ਵੀ ਜਦੋਂ ਇਹ ਵੱਡਾ ਇਕੱਠ ਹੋਏਗਾ, ਭਾੜੇ ਦੇ ਬਦਮਾਸ਼ ਲਲਕਾਰੇ ਮਾਰਦੇ ਗੋਲੀਆਂ ਚਲਾ ਕੇ ਲੰਘ ਜਾਣਗੇ, ਜਿਹੜੇ ਇਹ ਕੌਮ ਦੇ ਲੀਡਰ ਨੇ ਇਹ ਮਰ ਖੱਪ ਜਾਣਗੇ, ਮੈਂ ਰੌਲਾ ਪਾ ਦਿਆਂਗੇ ਬਾਹਰੋਂ ਬੰਦੇ ਕੋ ਆ ਕੇ ਧਾੜਵੀ, ਉਹ ਮਾਰ ਕੇ ਮੇਰੇ 'ਚ ਕੀ ਲੈਣ ਦੇਣਾ। ਇਹ ਭਾਈ ਲక్ష్ਮਣ ਸਿੰਘ ਨੂੰ ਪਤਾ ਲੱਗ ਗਿਆ। ਨੰਬਰ 2, 19 ਫਰਵਰੀ ਦੀ ਇੱਕ ਵੱਡੀ ਇਕੱਠ ਰੱਖਿਆ ਸੀ ਲਾਹੌਰ। ਇਹ ਮਹੰਤ ਜਿਹੜਾ ਸੀ ਨਾ, ਇਹ ਮਹੰਤਾਂ ਦਾ ਜਿਵੇਂ ਹੁਣ ਸੰਤ ਸਮਾਜ ਬਣਿਆ ਨਾ ਸਾਡਾ, ਵੀ ਸੰਤ ਸਮਾਜ ਹੈਗਾ, ਇਹ ਸੰਤ ਸਮਾਜ ਉਦੋਂ ਨਹੀਂ ਬੋਲਦਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ, ਉਦੋਂ ਨਹੀਂ ਕੋਈ ਬੋਲਦਾ ਜੀ। ਹੋਇਆ ਕੀ, ਇਵੇਂ ਮਹੰਤਾਂ ਨੇ ਇੱਕ ਆਪਣਾ ਇਕੱਠ ਬਣਾ ਰੱਖਿਆ ਸੀ ਤੇ ਲਾਹੌਰ ਕਾਨਫਰੰਸ ਸੀ ਇਹਨਾਂ ਦੀ। ਭਾਈ ਲక్ష్ਮਣ ਸਿੰਘ ਨੂੰ ਪਤਾ ਲੱਗ ਗਿਆ ਵੀ ਮਹੰਤ ਲਾਹੌਰ ਜਾ ਰਿਹਾ, ਪਿੱਛੋਂ ਅਸੀਂ ਗੁਰਧਾਮ ਦੇ ਉੱਤੇ ਬੜਾ ਸੌਖੇ ਸੁਖੈਨ ਢੰਗ ਨਾਲ ਬਿਨਾਂ ਕੋਈ ਨੁਕਸਾਨ ਕੀਤੇ ਅਸੀਂ ਪ੍ਰਬੰਧ ਆਪਣੇ ਹੱਥਾਂ 'ਚ ਲੈ ਲਾਂਗੇ। ਸ਼ਾਮ ਦਾ ਸਮਾਂ ਸੀ, ਮਹੰਤ ਨਨਕਾਣਾ ਸਾਹਿਬ ਦੇ ਸਟੇਸ਼ਨ ਤੇ ਗੱਡੀ 'ਚ ਬਹਿ ਗਿਆ। ਗੱਡੀ ਤੁਰਨ ਵਾਲੀ ਸੀ, ਕਿਸੇ ਔਰਤ ਨੇ ਜਾ ਕੇ ਆਵਾਜ਼ ਦਿੱਤੀ, ਵੇ ਮਹੰਤਾ ਕਿੱਧਰ ਤੁਰਿਆ ਜਾਨਾ ਜੇ, ਉਹ ਸਿੱਖੜੇ ਤੇਰੇ ਗੁਰਦੁਆਰੇ ਤੇ ਕਬਜ਼ਾ ਕਰਨ ਨੂੰ ਤਿਆਰੀ ਕਰੀ ਫਿਰਦੇ ਨੇ। ਗੱਡੀ ਤੁਰ ਪਈ, ਪਰ ਮਹੰਤ ਛਾਲ ਮਾਰ ਕੇ ਹੇਠਾਂ ਉਤਰ ਗਿਆ ਜੀ। ਇਹਨੇ ਸਾਰਾ ਦਿਨ ਪ੍ਰਬੰਧ ਕੀਤਾ, ਫਿਰ ਰੱਜ ਕੇ ਤੇਲ ਦੇ ਖੁੱਲ੍ਹੇ ਪੀਪੇ ਮੰਗਾਏ, ਬਦਮਾਸ਼ ਇਕੱਠੇ ਕੀਤੇ, ਗੋਲੀ ਸਿੱਕਾ ਲੱਕੜ ਆਦਿਕ ਜੋ ਇਹਦੇ ਕੋਲ ਹੀਲਾ ਵਸੀਲਾ ਹੁੰਦਾ ਸੀ ਇਕੱਠਾ ਕੀਤਾ ਇਹਨੇ। ਮੈਂ ਜੀ ਬੇਨਤੀ ਕਰਨ ਲੱਗਾ ਸਾਂ। ਹੁਣ ਸੁਨੇਹਾ ਮਿਲ ਗਿਆ ਭਾਈ ਕੇਹਰ ਸਿੰਘ ਹੋਰਾਂ ਨੂੰ, ਥਾਂ ਪਰ ਥਾਂ ਭਾਈ ਲక్ష్ਮਣ ਸਿੰਘ ਨੇ ਸੁਨੇਹੇ ਭੇਜਤੇ ਵੀ ਜਥਾ ਤੁਰਨਾ ਜੇ ਨਨਕਾਣਾ ਸਾਹਿਬ ਦਾ ਆਪਾਂ ਪ੍ਰਬੰਧ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਪੰਥ ਨੇ ਆਪਣੇ ਹੱਥਾਂ 'ਚ ਲੈਣਾ ਜੇ। ਹੁਣ ਭਾਈ ਕੇਹਰ ਸਿੰਘ ਜਦੋਂ ਤਿਆਰ ਹੋਣ ਲੱਗਾ ਨਾ, ਕੇਸ਼ੀ ਇਸ਼ਨਾਨ ਕੀਤਾ ਇਹਨੇ, ਤੇ ਬਚਨ ਇਹ ਕਹੇ ਸਨ ਭਾਈ ਕੇਹਰ ਸਿੰਘ ਨੇ ਵੀ ਮਾਤਾ, ਮੈਂ ਚੱਲਾਂ ਸ਼ਹੀਦ ਹੋਣ ਵਾਸਤੇ, ਮੈਨੂੰ ਸੁਨੇਹਾ ਆ ਗਿਆ ਜੇ। ਤੇ ਇਹ ਸ਼ਬਦ ਭਾਈ ਦਰਬਾਰਾ ਸਿੰਘ ਦੇ ਕੰਨਾਂ 'ਚ ਪੈ ਗਏ। ਜਿੱਦ ਕਰ ਲਈ। 9 ਸਾਲ ਦੀ ਉਮਰ ਹੈ ਭਾਈ ਦਰਬਾਰਾ ਸਿੰਘ ਜੀ ਦੀ। ਮਾਂ, ਦਾਦੀ, ਮੈਂ ਵੀ ਸ਼ਹੀਦ ਹੋਣਾ ਜਾਣਾ ਬਾਪੂ ਨਾਲ। ਕਹਿੰਦੀ, ਪੁੱਤ ਛੱਡ ਪਰੇ, ਜਾਂ ਅੰਦਰ ਕੌਲੀ ਲੈ ਕੇ ਆ, ਮੈਂ ਤੈਨੂੰ ਸ਼ੱਕਰ ਮਲਾਈ ਪਾ ਕੇ ਦੇਵਾਂ। ਕਹਿੰਦਾ, ਨਾ, ਮੈਂ ਸ਼ਹੀਦ ਹੋਣਾ ਜੀ। ਭਾਈ ਕੇਹਰ ਸਿੰਘ ਤਿਆਰੀ ਕਰ ਰਿਹਾ।